ਨੂੰਹ ਨਵੀਂ ਨਵੀਂ ਘਰ ਵਿੱਚ ਆਂਦੀ ਏ ਨਾ, ਤੇ ਉਹ ਆਪਣੀ ਸੱਸ ਵੱਲ ਦੇਖਦੀ ਏ ਕਿ ਆਪਣੇ ਹੱਥੀਂ ਵਿਆਹ ਕੇ ਲਿਆਂਦੇ ਪੁੱਤਰ ਦੀਆਂ ਜਿਹੜੀਆਂ ਖੁਸ਼ੀਆਂ ਨੇ ਨਾ, ਉਹ ਦੇਖ ਦੇਖ ਕੇ ਸੜਦੀ ਏ, ਖੁਸ਼ੀਆਂ ਨੂੰ ਬਰਦਾਸ਼ਤ ਨਹੀਂ ਕਰ ਸਕਦੀ। ਉਹ ਆਪਣੀ ਘਰ ਵਾਲੀ ਨੂੰ ਕੋਈ ਥੋੜ੍ਹਾ ਬਹੁਤਾ ਪੁੱਛ ਲਏਗਾ ਜਾਂ ਉਹਦੀ ਕੋਈ ਗੱਲਬਾਤ ਉਹਦੇ ਨਾਲ ਕਰ ਲਏਗਾ ਤੇ ਉਹਨੂੰ ਵੇਖ ਵੇਖ ਕੇ ਸੜੇਗੀ, ਉਹਨੂੰ ਛੋਟੀਆਂ ਛੋਟੀਆਂ ਗੱਲਾਂ ਤੋਂ ਤਾਅਨੇ ਮਿਹਣੇ ਮਾਰੇਗੀ ਤੇ ਛੋਟੀ ਛੋਟੀ ਗੱਲ ਤੇ ਆਪਣੇ ਪੁੱਤਰ ਨਾਲ ਲੜਦੀ ਏ। ਤੁਸੀਂ ਹਿਸਾਬ ਲਾ ਲਓ ਵੀ ਜਿਹੜੀ ਮਾਂ ਆਪਣੇ ਪੁੱਤਰ ਦੀਆਂ ਖੁਸ਼ੀਆਂ ਨਹੀਂ ਬਰਦਾਸ਼ਤ ਕਰ ਸਕਦੀ, ਆਪਣੇ ਪੁੱਤਰ ਨੂੰ ਖੁਸ਼ ਨਹੀਂ ਦੇਖ ਸਕਦੀ, ਹੱਥੀਂ ਵਿਆਹ ਕੇ ਲਿਆ ਕੇ ਉਹਨੂੰ ਖੁਸ਼ ਨਹੀਂ ਦੇਖ ਸਕਦੀ, ਤੇ ਉਹ ਨੂੰਹ ਨੂੰ ਕਿੰਨਾ ਕੁ ਚੰਗਾ ਸਮਝੇਗੀ? ਉਹ ਨੂੰਹ ਦੀ ਕਿੰਨੀ ਸੱਕੀ ਬਣੇਗੀ ਜਿਹੜੀ ਆਪਣੇ ਪੁੱਤਰ ਦੀ ਸੱਕੀ ਨਹੀਂ ਬਣੀ। ਇਸੇ ਗੱਲੋਂ ਤੇ ਅੱਜ ਕੱਲ੍ਹ ਧੀਆਂ ਡਰਦੀਆਂ ਨੇ, ਵਿਆਹ ਨਹੀਂ ਕਰਾਂਦੀਆਂ ਕਿ ਅਸੀਂ ਆਪਣੀ ਜ਼ਿੰਦਗੀ 'ਚ ਬਹੁਤ ਖੁਸ਼ ਹਾਂ, ਸਾਨੂੰ ਨਹੀਂ ਜ਼ਰੂਰਤ ਇਹੋ ਜਿਹੀਆਂ ਨਾ ਸੱਸਾਂ ਦੀ ਤੇ ਨਾ ਘਰ ਵਾਲਿਆਂ ਦੀ, ਜਿਹੜਾ ਕਿ ਆਪਣੇ ਫੈਸਲੇ ਖੁਦ ਨਹੀਂ ਲੈ ਸਕਦਾ। ਤੁਹਾਨੂੰ ਵੀ ਪਤਾ ਹੋਣਾ, ਕੁੜੀਆਂ ਵਿਆਹ ਬਹੁਤ ਘੱਟ ਕਰਾਣ ਡਈਆਂ ਨੇ।